ਅੱਜ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਡਰੈਗਨ ਦਿਖਾਉਣ ਲੱਗੇ ਆ ਤੇ ਵਿਹਲੇ ਜਿਹੇ ਹੋ ਕੇ ਬਹਿ ਜਾਓ ਮਿੱਤਰੋ। ਆਹ ਜਿਹੜੀ ਤੁਸੀਂ ਚਾਕਲੇਟ ਕੁੱਤੀ ਦੇਖ ਰਹੇ ਆ ਨਾ ਫੀਮੇਲ, ਇਹਦਾ ਨਾਮ ਆ ਚੰਨੋ। ਇਹ ਆ ਡਰੈਗਨ ਦੀ 5 ਮਹੀਨੇ ਦੀ ਬੱਚੀ। ਤੇ ਇਦਾਂ ਦੀ ਕੁਆਲਿਟੀ ਬਾਈ ਆਪਾਂ ਚੈਲੰਜ ਕਰਦੇ ਆ ਪੂਰੇ ਇੰਡੀਆ ਦੇ ਵਿੱਚ, ਇਦਾਂ ਦੀ ਫੇਸ ਕੁਆਲਿਟੀ, ਇਦਾਂ ਦਾ ਹੈੱਡ ਸਾਈਜ਼ ਹੋਵੇ ਨਾ, ਤਾਂ ਆਪਣਾ ਪੂਰਾ ਚੈਲੰਜ ਆ ਬਾਈ। ਬੱਚਾ ਪਾਇਓ, ਆਪਾਂ ਉਹਦੀ ਵੀ ਵੀਡੀਓ ਪਾਵਾਂਗੇ। ਤੇ ਜਿਹੜਾ ਆਹ ਹੁਣ ਤੁਸੀਂ ਬੱਚਾ ਦੇਖ ਰਹੇ ਆ, 25 ਦਿਨ ਦਾ ਬੱਚਾ ਬਾਈ ਇਹ ਡਰੈਗਨ ਦਾ। ਇਹਦੀ ਮਦਰ ਸਾਈਡ ਵੀ ਬਹੁਤ ਜ਼ਿਆਦਾ ਸਟਰੋਂਗ ਆ ਤੇ ਇਹ ਲਿਟਰ ਆਪਣੇ ਕੋਲੇ ਅਵੇਲੇਬਲ ਵੀ ਆ। ਤੇ ਬੱਚੇ ਦੀ ਕੁਆਲਿਟੀ ਦੇਖੋ। ਆਹ ਫੇਰ ਤੁਸੀਂ ਕਰੋ ਚੰਨੋ ਦੇ ਦਰਸ਼ਨ। ਦੇਖੋ ਚੰਨੋ ਦੇ ਬਾਈ ਲਿਪਸ ਦੇਖੋ, ਕੰਨ ਦੇਖੋ ਤੇ ਬੋਨ ਸਾਈਜ਼ ਦੇਖੋ। ਤੇ ਜਿੰਨੀ ਇਹ ਸੋਹਣੀ ਆ, ਓਨਾ ਹੀ ਇਹਦਾ ਸੁਭਾਅ ਚੰਗਾ ਏ, ਬਹੁਤ ਸਾਊ ਸੁਭਾਅ ਦੀ ਆ। ਤੇ ਇਹਦੇ ਤੇ ਮਿੱਤਰੋ ਆਪਾਂ ਨੂੰ ਬਹੁਤ ਵੱਡੀ ਕੀਮਤ ਮਿਲ ਰਹੀ ਸੀਗੀ, ਬਹੁਤ ਵੱਡੀ ਕੀਮਤ ਮਿਲ ਰਹੀ ਸੀ, ਪਰ ਆਪਾਂ ਦੇਣੀ ਨਹੀਂ, ਆਪਣਾ ਬੱਚਾ ਬਣਾ ਕੇ ਘਰੇ ਰੱਖੀ ਹੋਈ ਆ ਆਪਣੀ। ਤੇ ਮਿੱਤਰੋ ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਇਹਦੀ ਫੈਨ ਫੋਲੋਇੰਗ ਹੈ ਜਿਹੜੀ ਨਾ ਚੰਨੋ ਦੀ, ਡਰੈਗਨ ਤੋਂ ਵੀ ਜ਼ਿਆਦਾ ਹੋਈ ਪਈ ਆ। ਕਿਉਂਕਿ ਵੀਰੇ ਚਾਕਲੇਟ ਜਿਹੜੀ ਫੀਮੇਲ ਆ, ਇਹ ਚਾਕਲੇਟ ਬੱਚਾ ਬਹੁਤ ਘੱਟ ਆ, ਬਹੁਤ ਰੇਅਰ ਆਉਂਦਾ ਏ। ਤੇ ਇਹੋ ਜਿਹੀ ਕੁਆਲਿਟੀ ਤਾਂ ਬਹੁਤ ਜ਼ਿਆਦਾ ਮੈਂ ਤਾਂ ਆਪਣੀ ਜ਼ਿੰਦਗੀ 'ਚ ਦੇਖੀ ਨਹੀਂ ਇੱਦਾਂ ਦੀ ਕੁਆਲਿਟੀ ਵੀ 5 ਮਹੀਨੇ ਦਾ ਬੱਚੇ ਦਾ ਐਡਾ ਸਾਈਜ਼ ਹੋਵੇ, ਬੋਨ ਸਾਈਜ਼ ਹੋਵੇ, ਹੈੱਡ ਸਾਈਜ਼ ਹੋਵੇ ਤੇ ਜਾਂ ਇੱਦਾਂ ਦੀ ਕੁਆਲਿਟੀ। ਆਹ ਆ ਗਈ ਹੁਣ ਬਲੈਕ ਕਲਰ ਦੀ ਰੂਬੀ। ਇਹ ਮੇਰਾ ਵੀਰ ਆ ਆਸਟ੍ਰੇਲੀਆ ਵਾਲਾ ਪਵਨਾ, ਉਹਨੇ ਰਿਟੇਨ ਕੀਤੀ ਸੀਗੀ। ਤੇ ਦੱਸਿਓ ਬਈ ਕਿੱਦਾਂ ਦੀ ਬਣ ਰਹੀ ਆ। ਦੇਖੋ ਰੂਬੀ ਬਲੈਕ ਕਲਰ ਦੀ ਆ, ਬੋਨ ਸਾਈਜ਼ ਤੇ ਹੈੱਡ ਸਾਈਜ਼ ਬਹੁਤ ਬਹੁਤ ਕੁਆਲਿਟੀ, ਬਹੁਤ ਸੋਹਣੀ ਕੁਆਲਿਟੀ ਗਈ ਆ। ਜਿਹੜਾ ਇਹਦਾ ਮਜ਼ਲ ਆ ਬਿਲਕੁਲ ਸ਼ਾਰਟ ਆ, ਰਿੰਕਲ ਫੇਸ ਆ ਤੇ ਟੇਲ ਦੇਖੋ ਦਰਸ਼ਕੋ, ਬਿਲਕੁਲ ਸ਼ਾਰਟ ਟੇਲ ਜਿਹੜੀ ਲੈਬਰੇਡੋਰ। ਆ ਆ ਗਈ ਆ ਇੱਕ ਹੋਰ ਫੀਮੇਲ, ਇਹਦਾ ਨਾਮ ਆ ਲੀਜ਼ਾ। ਇਹ ਗੋਪੀ ਵੀਰ ਨੇ ਰਿਟੇਨ ਕੀਤੀ ਸੀਗੀ। ਦੇਖੋ ਫੀਮੇਲ, ਬਿਲਕੁਲ ਮਜ਼ਲ ਇਹਦਾ ਵੀ ਸ਼ਾਰਟ ਆ, ਸ਼ਾਰਟ ਟੇਲ ਆ। ਤੇ ਜਿਹੜੀ ਲੈਬਰੇਡੋਰ ਦੇ ਵਿੱਚ ਚਾਹੀਦੀ ਹੁੰਦੀ ਆ ਜਿਹੜੀ ਖੂਬੀ, ਆਹ ਦੇਖੋ ਇੱਥੇ ਆ ਕੇ ਤਾਂ ਬਾਈ ਆਪਾਂ ਭੁਲੇਖਾ ਖਾ ਗਏ ਵੀ ਡਰੈਗਨ ਹੀ ਆ, ਬਿਲਕੁਲ ਸੇਮ ਕਾਪੀ ਆ ਡਰੈਗਨ ਦੀ, ਬਿਲਕੁਲ ਸੇਮ। ਤੇ ਐਂ ਲੱਗਦਾ ਵੀਰੇ ਜਿਵੇਂ ਵੀ ਡਰੈਗਨ ਹੀ ਬੈਠਾ ਹੁੰਦਾ ਏ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਵੀ ਜਿਹੜੀ ਵੀ ਲੈਬਰੇਡੋਰ ਦੇ ਵਿੱਚ ਜਿਹੜੀ ਕੰਡੀਸ਼ਨ ਹੁੰਦੀ ਆ ਬਿਲਕੁਲ ਪੂਰੀਆਂ ਕਰਦੀਆਂ, ਸ਼ੋਅ ਵਾਲੀਆਂ ਵੀ ਤੇ ਸਾਰੇ ਪਾਸਿਓਂ, ਤੇ ਕਿਸੇ ਪਾਸਿਓਂ ਵੀਰੇ ਕੋਈ ਕਮੀ ਨਹੀਂ ਫੀਮੇਲਾਂ ਦੇ ਵਿੱਚ। ਤੇ ਇਹ ਦੇਖੋ, ਇਹ ਆ ਡਰੈਗਨ ਦਾ ਰਿਜ਼ਲਟ। ਤੇ ਜਦੋਂ ਇਹ ਫੀਮੇਲਾਂ ਕਿਸੇ ਚੰਗੇ ਮੇਲ ਤੋਂ ਮੇਟ ਹੋਣਗੀਆਂ ਤਾਂ ਜਿਹੜਾ ਰਿਜ਼ਲਟ ਆਊਗਾ ਉਸ ਤੋਂ ਵੀ ਟੌਪ। ਦੇਖੋ ਇੱਥੇ ਮੈਨੂੰ ਵੀ ਭੁਲੇਖਾ ਪੈ ਗਿਆ ਸੀ ਜਦੋਂ ਤੁਰੀ ਜਾਂਦੀ ਸੀ ਵੀ ਡਰੈਗਨ ਜਾ ਰਿਹਾ ਏ। ਤੁਹਾਨੂੰ ਦੱਸਿਆ ਨਾ ਵੀ ਵੀਡੀਓ ਇੱਕ ਹੋਰ ਪਾਵਾਂਗੇ, ਉਹਦੇ ਵਿੱਚ ਵੀ ਦੱਸਾਂਗੇ। ਸਾਨੂੰ ਭੁਲੇਖਾ ਪੈ ਗਿਆ ਸੀ ਵੀ ਬਿਲਕੁਲ ਸੇਮ ਕਾਪੀ ਡਰੈਗਨ ਦੀ, ਬਿਲਕੁਲ ਬਈ ਜਿੱਦਾਂ ਕਹਿ ਲਓ ਵੀ ਡਰੈਗਨ ਆਪਣੇ ਆਪ ਤੇ ਬੱਚੇ ਪਾਉਂਦਾ। ਜਿਹੜਾ ਰਿਜ਼ਲਟ ਆਉਂਦਾ ਡਰੈਗਨ ਦਾ, ਜਾਂ ਬਲੈਕ ਬੱਚੇ ਜਾਂ ਚਾਕਲੇਟ। ਤੇ ਵੀਡੀਓ ਦੱਸਿਓ ਕਿੱਦਾਂ ਲੱਗੀ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।